ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣੀਆਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਬੱਧਨੀ ਕਲਾਂ ਰਹਿ ਜਾਂਦਾ, ਇਹ ਤੋਂ ਇਲਾਵਾ ਬੁੱਟਰ ਵੀ ਇਹਦੇ ਨੇੜੇ ਹੈ। ਸੋ ਰਣੀਏ ਪਿੰਡ ਦੇ ਵਿੱਚੋਂ ਅੱਜ ਵੀਡੀਓ ਬਣਾ ਰਹੇ ਆ। ਗਿੱਲ ਡੇਅਰੀ ਫਾਰਮ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਦਿਖਾਊਂਗਾ, ਦੋਨੇ ਸੂਏ ਸਵਾਏ ਆ। ਇੱਕ ਵੈੜ ਥੋੜੇ ਦਿਨਾਂ ਦੀ ਸੂਈ ਤਿਆਰ ਦੁੱਧ ਵਾਲੀ ਹੈ ਤੇ ਨਾਲ ਦੀ ਗਾਂ ਹਜੇ ਹੁਣੇ ਹੀ ਸੂ ਕੇ ਹਟੀ ਹੈ, ਬੱਚਾ ਸਾਹਮਣੇ ਦਾ ਪਿਆ ਹੈ। ਸੋ ਇਹ ਦੋ ਗਾਵਾਂ ਵਿਕਾਊ ਆ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਇਹਨਾਂ ਚੋਂ ਜਿਹੜਾ ਜੱਚ ਗਿਆ ਤੁਹਾਨੂੰ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਵੈੜ ਤੋਂ, ਜਿਹਦੇ ਥੱਲੇ ਦੁੱਧ ਹਾਜ਼ਰ ਹੈ। ਇਹ ਪਹਿਲਾਂ ਤੁਹਾਨੂੰ ਦਿਖਾ ਦਿਆਂਗੇ ਤੇ ਦੂਜੀ ਗਾਂ ਜਿਹੜੀ ਉਦੋਂ ਬਾਅਦ ਚ ਦਿਖਾਉਣੇ ਆ। ਹੈਪੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਦੋ ਨਗ ਅੱਜ ਆਪਣੇ ਕੋਲ।
ਹਾਂ ਬਾਈ, ਦੋ ਵਹਿੜਾਂ ਆਪਣੇ।
ਪਹਿਲੇ ਨੰਬਰ ਤੇ ਜਿਹੜੀ ਵੈੜ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਪਹਿਲਾ ਸੂਆ ਹੈ ਤੇ ਕਨਫਰਮ ਦੰਦਾਂ ਤੋਂ 6 ਦੰਦ ਹੈ।
ਅੱਛਾ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਅੱਜ 6 ਦਿਨ ਹੋ ਗਏ। ਬੱਚੀ ਦਾ ਨਾੜੂਆ ਵੀ ਨਾਲ ਆ ਬਿਲਕੁਲ।
ਹੁਣ ਦੁੱਧ? ਠੀਕ ਹੈ, ਹੁਣ ਦੁੱਧ ਕਿੰਨਾ ਹੈ?
ਹੁਣ ਇਸ ਵਕਤ ਵੀਰੇ ਕੰਡੇ ਵਾਲਾ 20 ਕਿਲੋ ਆ।
20 ਕਿਲੋ ਦੁੱਧ ਦੋਵਾਂ ਟਾਈਮਾਂ ਦਾ ਦੇ ਰਹੇ।
ਕੋਈ ਵੀ ਦੋ ਟਾਈਮ ਚੋ ਕੇ ਲਿਆ ਸਕਦਾ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਵੀਰੇ ਇਹਦਾ ਫਿਕਸ ਹੀ ਰੇਟ ਹੀ ਹੋਊਗਾ ਬਾ 95,000 ਦੀ ਵੈੜ ਦੇ ਦਾਂਗੇ ਆਪਾਂ।
ਠੀਕ ਹੈ, ਬੱਚਾ ਇਹਦੇ ਨਾਲ ਵੱਛੀ ਹੈ?
ਬੱਚਾ ਇਹਦੇ ਨਾਲ ਵੱਛੀ ਹੈ ਵੀਰੇ।
ਠੀਕ ਹੈ, ਖੋਲੀ ਬਈ ਨੂੰ। ਸੋ ਦੋਸਤੋ, ਬੱਚਾ ਵੱਛੀ, ਸੂਆ ਪਹਿਲਾ, 6 ਦਿਨਾਂ ਦੀ ਸੂਈ, 20 ਕਿਲੋ ਦੁੱਧ ਹਾਜ਼ਰ ਹੈ ਤੇ ਹਵਾਨਾ ਉਹੀ ਹੈ ਜਿਹੜੇ ਦੀ ਆਪਾਂ ਵੀਡੀਓ 'ਚ ਗੱਲ ਕਰਦੇ ਹੁੰਦੇ ਹਾਂ, ਫਿਟਿੰਗ ਵਾਲਾ ਪ੍ਰੋਪਰ, ਕਿਉਂਕਿ ਚੰਗੇ ਦੁੱਧ ਦੇ ਉੱਤੇ ਚੱਲਦੀ ਹੈ ਤਾਂ ਹਵਾਨਾ ਪੂਰਾ ਤਣਿਆ ਪਿਆ ਤੁਹਾਨੂੰ ਦਿਸੂਗਾ। ਇਹ ਗਾਂ, ਇਹ ਵੈੜ ਤੁਹਾਨੂੰ 95,000 ਚ ਮਿਲ ਜੂਗੀ ਤੇ ਰੇਟ ਇਹ ਫਿਕਸ ਹੀ ਹੈ। ਥੋੜਾ ਬਹੁਤਾ ਇਹ ਭਰਾ ਦਾ ਮਾਨ ਤਾਨ ਕਰਨਾ ਪੈਂਦਾ ਹੁੰਦਾ, ਉਹ ਜ਼ਰੂਰ ਹੋ ਜਾਊਗਾ। ਥਣ ਹੱਥੀਂ ਚਵਾਈ ਵਾਲੇ ਆ, ਢਾਂਚਾ ਸੋਹਣਾ। ਸੋ ਇਹ ਪਹਿਲੇ ਨੰਬਰ ਤੇ ਦੇਖ ਸਕਦੇ ਹੋ ਤੁਸੀਂ। ਹਵਾਨੇ ਦੇ ਉੱਤੇ ਨਾੜਾਂ ਦੱਸੋ ਬਹੁਤ ਸੋਹਣੀਆਂ ਇਹਦੇ, ਬਾਕੀ ਫਿਟਿੰਗ ਵਾਲਾ ਹਵਾਨਾ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ। ਵੱਛੀ ਇਹਦੀ ਸਾਹਮਣੇ ਜਿਹੜੀ ਉਹ ਬੈਠੀ ਹੈ। ਸੋ ਹਵਾਨਾ ਇਸ ਵੈੜ ਦਾ ਫੇਰ ਇਸ ਤਰੀਕੇ ਨਾਲ ਦੇਖੋ। ਦੂਜੀ ਗਾਂ ਹਜੇ ਹੁਣੇ ਸੂਈ ਹੈ, ਕਿੰਨਵਾਂ ਸੂਆ ਸੂਪੀ ਬਾਈ?
ਇਹ ਵੀ ਵੀਰੇ 6 ਦੰਦ ਦਾ ਕਨਫਰਮ।
ਠੀਕ ਹੈ।
ਜਾਨੀ ਪਹਿਲਾ ਸੂਆ ਕਹਿ ਕੇ ਦਿੱਤੀ ਆ ਮਾਲਕਾਂ ਨੇ, ਹੋ ਸਕਦਾ ਇਹ ਦੂਜੀ ਹੋਵੇ।
ਠੀਕ ਹੈ, ਇਹ ਸੂਈ ਤਾਂ ਹੋਣੀ ਹੈ ਹਜੇ ਨਾ ਇਹ?
ਹਾਂ ਬਈ, ਇਹਦੀ ਜੇਰ ਪੈਣੀ ਹਜੇ ਬਾਕੀ ਆ, ਇਹ ਸੂਈ ਨੂੰ ਥੋੜਾ ਟਾਈਮ ਹੀ ਹੋਇਆ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਬਸ ਲੈਣ ਦੇਣ ਜਾਂ 85,000 ਰੁਪਇਆ।
ਖੋਲੀ ਨੂੰ। ਸੋ ਦੋਸਤੋ, 85,000 ਰੇਟ ਹੈ। ਵੱਛੇ ਨੂੰ ਇਹਨੇ ਜਨਮ ਦਿੱਤਾ ਤੇ ਸੂਈ ਹਜੇ ਹੋਣੀ ਹੈ, ਇਹਦੀ ਜੇਰ ਹਜੇ ਪੈਣ ਵਾਲੀ ਹੈ। ਸੋ ਭਰੇ ਹਵਾਨੇ 'ਚ ਤੁਸੀਂ ਦੇਖ ਰਹੇ ਹੋ ਉਹਨੂੰ, ਕਿਉਂਕਿ ਹਜੇ ਬੱਚਾ ਇਹਦਾ ਉੱਠਣ ਵੀ ਨਹੀਂ ਲੱਗਾ ਪੂਰਾ।
ਸੋ ਇਹਦਾ ਰੇਟ 85,000 ਰੁਪਏ ਹੈ। ਕਮਾਲ ਆ ਬਈ, ਸੋਹਣੀ ਤਿਆਰ ਹੋਈ ਹੈ ਦੋਸਤੋ ਗਾਂ। ਰੇਟ ਦੇ ਹਿਸਾਬ ਤੇ ਦੇਖਦੇ ਹਾਂ ਤਾਂ ਕੱਦ ਕਾਠ ਚੰਗਾ ਹੈ। ਬਾਕੀ ਅਜੇ ਹੁਣ ਸੂ ਕੇ ਹਟੀ ਹੈ, ਥੋੜਾ ਟਾਈਮ ਲੱਗਦਾ ਪਸ਼ੂ ਨੂੰ ਦੁਬਾਰਾ ਸਰੀਰ ਜਿਹਾ ਸੈੱਟ ਕਰਨ ਤੇ। ਸੋ ਇਹਦੇ ਨਾਲ ਬੱਚਾ ਜਿਹੜਾ ਉਹ ਮੇਲ ਕਾਫ ਹੈ। ਇਸ ਸਾਈਡ ਤੋਂ ਵੀ ਜਿਹੜੇ ਤੁਸੀਂ ਥਣ ਦੇਖ ਸਕਦੇ ਹੋ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਬਾਈ ਕਹਿੰਦਾ ਵੀ ਦੱਸੀ ਪਹਿਲਾਂ ਨਾ, ਪਰ ਦੂਜਾ ਸੂਆ ਹੋ ਸਕਦੀ ਹੈ।
ਇਹ ਜਿਹੜੀ ਵੈੜ ਵੀਰੇ ਨਾਰਮਲ ਘਰੋਂ ਲਈ ਆ।
ਠੀਕ।
ਆਹ ਵੈੜ ਫਾਰਮ ਦੀ ਆ, ਵੀਡੀਓ ਵੀ ਆਪਣੇ ਫੋਨ 'ਚ ਹੈਗੀ ਆ, ਖੁੱਲੀ ਫਿਰਦੀ ਦੀ।
ਓਕੇ, ਸੋ ਇਹ ਜਿਹੜੀ ਦੋਸਤੋ ਤਿਆਰ ਦੁੱਧ ਵਾਲੀ ਹੈ।
ਇਹ ਫਾਰਮ ਦੀ ਵੱਛੀ ਹੈ।
ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਦੋਸਤੋ ਬਾਈ ਕੋਲ ਵਿਕਾਊ ਸੀ, ਦੋਨੇ ਤੁਹਾਨੂੰ ਦਿਖਾਤੇ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਤੁਸੀਂ ਕਰ ਸਕਦੇ ਹੋ। ਜਿਹੜਾ ਨਗ ਚੰਗਾ ਲੱਗਿਆ, ਖਾਸ ਕਰਕੇ ਤਿਆਰ ਦੁੱਧ ਵਾਲੀ ਨੂੰ ਭਾਵੇਂ ਦੋ ਟਾਈਮ ਚੋ ਲਿਓ, ਗੱਭਣ ਦੇ ਥਣ ਪਾਸ ਹੋ ਜਾਣਗੇ, ਜਿਹੜੀ ਹੁਣ ਤਾਜੀ ਬਿਲਕੁਲ ਸੂਈ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।